ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੀ ਕਿਸਮ ਜਿਹੜੀ ਕਿ ਸਭ ਤੋਂ ਵੱਧ ਰਕਬੇ ਹੇਠ ਪੰਜਾਬ ਦੇ ਵਿੱਚ ਲੱਗਣ ਜਾ ਰਹੀ ਹੈ। ਭਾਵੇਂ ਕਿ ਪਹਿਲਾਂ ਵੀ ਜਾਣਕਾਰੀਆਂ ਆਪਾਂ ਸ਼ੇਅਰ ਕਰ ਰਹੇ ਨਾਲ ਦੀ ਨਾਲ, ਪਰ ਜਿਵੇਂ ਜਿਵੇਂ ਕਿਸਾਨ ਵੀਰ ਨਵੇਂ ਜੁੜਦੇ ਆ ਜਾਂ ਜਿਵੇਂ ਜਿਵੇਂ ਕੋਈ ਸਵਾਲ ਆਉਂਦੇ ਆ ਜਾਂ ਜਿਵੇਂ ਜਿਵੇਂ ਜਿਹੜਾ ਹੈਗਾ ਹੁਣ ਬਿਜਾਈ ਦਾ, ਲਵਾਈ ਦਾ ਟਾਈਮ ਚੱਲਣਾ ਪਨੀਰੀ ਦਾ, ਤਾਂ ਆਪਾਂ ਨਾਲ ਦੀ ਨਾਲ ਤੁਹਾਨੂੰ ਜਿਹੜੀ ਜਾਣਕਾਰੀ ਅਪਲੋਡ ਕਰੀ ਜਾਣੀ ਆ, ਕਿਉਂਕਿ ਕਈ ਵਾਰ ਕਿਸਾਨ ਵੀਰਾਂ ਤੋਂ ਮਿਸ ਹੋ ਜਾਂਦੀ ਹੈ ਵੀਡੀਓ। ਕਈ ਵਾਰ ਕਿਸਾਨ ਵੀਰ ਲੱਭਦੇ ਨਹੀਂ ਹੈਗੇ ਉਸ ਵੀਡੀਓ ਨੂੰ, ਪਿਛਲੀ ਵੀਡੀਓ ਨਹੀਂ ਦੇਖਦੇ। ਤਾਂ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਉਹ ਚੀਜ਼ ਤੁਹਾਨੂੰ ਵਾਰ-ਵਾਰ ਯਾਦ ਕਰਾਈ ਚੱਲੀਏ ਕਿ ਆਪਣਾ ਜਿਹੜਾ ਹੈਗਾ ਬਹੁਤ ਸੀਮਤ ਖਰਚੇ ਦੇ ਵਿੱਚ, ਬਹੁਤ ਸੀਮਤ ਪਾਣੀ ਦੀ ਵਰਤੋਂ ਕਰਕੇ ਆਪਾਂ ਬਹੁਤ ਟੌਪ ਦਾ ਝਾੜ ਜਿਹੜਾ ਹੈਗਾ PR 126 ਤੋਂ ਲੈਣਾ। ਮੈਂ PR 126 ਕਿਸਮ ਬਾਰੇ ਗੱਲ ਕਰ ਰਿਹਾ, ਸਭ ਤੋਂ ਵੱਧ ਰਕਬੇ 'ਚ ਲੱਗਣ ਜਾ ਰਹੀ ਹੈ, ਕਿਉਂਕਿ ਪਿਛਲੇ ਸਾਲ ਕਿਸਾਨ ਵੀਰਾਂ ਨੇ ਇਹਦਾ ਬੀਜ ਵੀ ਬਹੁਤ ਝਾੜ ਕੇ ਰੱਖਿਆ, ਇੱਕ ਦੂਜੇ ਨਾਲ ਵਟਾਇਆ ਵੀ ਕਿਸਾਨ ਵੀਰਾਂ ਨੇ ਬਹੁਤ ਹੈ, ਪ੍ਰਾਈਵੇਟ ਵੀ ਬਹੁਤ ਵਿਕਿਆ। PAU Ludhiana ਵੱਲੋਂ ਜਿਹੜਾ 11,000 ਕੁਇੰਟਲ ਦੇ ਕਰੀਬ ਹੈ ਜਿਹੜਾ ਬੀਜ ਜਿਹੜਾ ਵਿਕਿਆ, ਜਿਹੜਾ ਕਿਸਾਨ ਵੀਰਾਂ ਨੇ ਲਿਆ ਹੈ। ਤਾਂ ਇੱਥੋਂ ਇਹ ਜਿਹੜਾ ਕਲੀਅਰ ਹੈ ਕਿ PR 126 ਕਿਸਾਨ ਵੀਰਾਂ ਦੀ ਪਹਿਲੀ ਪਸੰਦ ਬਣ ਗਈ, ਕਿਉਂਕਿ ਕਿਸਾਨ ਵੀਰਾਂ ਦੇ ਪੱਖੀ ਕਿਸਮ ਹੈ ਇਹ। ਤਿੰਨ ਗੱਲਾਂ ਜਿਹੜੀਆਂ ਪਹਿਲਾਂ ਵੀ ਤੁਹਾਡੇ ਨਾਲ ਮੈਂ ਜਾਣਕਾਰੀਆਂ ਰਾਹੀਂ ਸਾਂਝੀਆਂ ਕਰਦਾ ਹੁੰਦਾ ਕਿ ਤਿੰਨ ਗੱਲਾਂ ਦਾ ਆਪਾਂ ਖਿਆਲ ਰੱਖਣਾ ਜਿਹਦੇ ਰਾਹੀਂ ਆਪਾਂ PR 126 ਦਾ 40 ਕੁਇੰਟਲ ਤੱਕ ਝਾੜ ਵੀ ਲੈ ਸਕਦੇ ਹਾਂ। ਇਹਦੇ ਵਿੱਚ ਕੋਈ ਜਿਹੜੀ ਝੂਠ ਵਾਲੀ ਗੱਲ ਨਹੀਂ ਹੈਗੀ। 40-40 ਕੁਇੰਟਲ ਤੱਕ ਕਿਸਾਨ ਵੀਰਾਂ ਨੇ ਜਿਹੜਾ ਝਾੜ ਇਹਦਾ ਲਿਆ, ਬੜੇ ਆਰਾਮ ਨਾਲ ਆ ਜਾਂਦਾ। ਪਰ ਨੁਕਤਿਆਂ ਦਾ ਬੜਾ ਸਾਵਧਾਨੀ ਨਾਲ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਜੇ ਆਪਾਂ ਇੱਕ ਪਾਸੇ ਵੀ ਥੋੜ੍ਹੀ ਜਿਹੀ ਅਣਗਹਿਲੀ ਕਰਕੇ ਫਿਰ ਝਾੜ ਇੱਕਦਮ ਡਾਊਨ ਵੱਜਦਾ। ਸਭ ਤੋਂ ਪਹਿਲੀ ਗੱਲ ਦਾ ਖਿਆਲ ਰੱਖਣਾ ਕਿ ਇਹਦੀ ਪਨੀਰੀ ਦੀ ਬਿਜਾਈ ਦਾ ਹੁਣ ਵੀ ਟਾਈਮ ਚੱਲ ਰਿਹਾ, ਹੁਣ ਵੀ ਤੁਸੀਂ ਪਨੀਰੀ ਬੀਜ ਸਕਦੇ ਆ, ਜੂਨ ਦੇ ਐਂਡ ਤੱਕ ਪਨੀਰੀ ਬੀਜ ਸਕਦੇ, ਕਿਉਂਕਿ ਆਪਾਂ ਇਹਦੀ ਪਨੀਰੀ ਆ ਜਿਹੜੀ ਉਹ ਵੱਡੀ ਨਹੀਂ ਹੋਣ ਦੇਣੀ, ਬੁੱਢੀ ਮਤਲਬ ਵੱਡੀ ਪਨੀਰੀ ਨਹੀਂ ਲਾਉਣੀ ਹੈਗੀ ਜਿਹੜੀ ਤਣੇ ਨੂੰ ਗੰਢਾਂ ਪਈਆਂ ਹੋਣ ਅਤੇ ਫੋੜ ਨਾ ਕਰੇ। ਕਿ ਇਹਦੀ ਜਿਹੜੀ ਪਨੀਰੀ ਬਿਜਾਈ ਦਾ ਟਾਈਮ ਹੈ ਕਿਸਾਨ ਵੀਰੋ, ਉਹ ਮਈ ਦੇ ਐਂਡ ਤੋਂ ਸ਼ੁਰੂ ਹੋ ਜਾਂਦਾ, ਕਿਉਂਕਿ ਜੇ ਕਿਸਾਨ ਵੀਰ ਕੋਈ ਸਬਜ਼ੀ ਦੀ ਕਾਸ਼ਤ ਵਾਲੇ ਹੁੰਦੇ ਆ, ਤਾਂ ਵੈਸੇ ਤੁਸੀਂ ਜਿਹੜਾ ਹੈਗਾ ਇਹਦਾ 10 ਜੂਨ ਤੋਂ ਲੈ ਕੇ 25 ਜੂਨ ਤਾਈਂ ਬੜੇ ਆਰਾਮ ਦੇ ਨਾਲ ਜਿਹੜੀ ਹੈਗੀ ਹੈ ਇਹਦੀ ਪਨੀਰੀ ਬੀਜ ਕੇ ਅਤੇ ਬਹੁਤ ਚੰਗਾ ਝਾੜ ਲੈ ਸਕਦੇ ਆ। ਪਹਿਲਾ ਨੁਕਤਾ ਇਹ ਹੈ ਕਿ ਇਹਨੂੰ ਆਪਾਂ ਕਾਹਲ ਨਹੀਂ ਕਰਨੀ, ਇਹਦੀ ਲਵਾਈ ਜੁਲਾਈ 'ਚ ਹੋਣੀ ਚਾਹੀਦੀ। ਜੂਨ 'ਚ ਜਿਹੜੀ ਲਵਾਈ ਕਰੋਗੇ ਤਾਂ ਇਹਦਾ ਝਾੜ ਘਟਦਾ, ਇਹ ਸਭ ਤੋਂ ਪਹਿਲਾ ਨੁਕਤਾ, ਅਗੇਤੀ ਲਵਾਈ ਨਹੀਂ ਇਹਦੀ ਕਰਨੀ। ਦੂਸਰਾ ਕਿ ਇਹਦੀ ਜਿਹੜੀ ਪਨੀਰੀ ਆ ਉਹ 25-28 ਦਿਨ ਤੋਂ ਵੱਡੀ ਨਹੀਂ ਹੋਣ ਦੇਣੀ। 18-18, 20-20 ਦਿਨ ਦੀ ਪਨੀਰੀ ਜਿਹੜੀ ਹੈਗੀ, 22-22 ਦਿਨ ਦੀ ਤੁਸੀਂ ਤਿਆਰ ਕਰ ਸਕਦੇ ਆ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਦੋ ਦਿਨਾਂ 'ਚ ਹੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਆਪਾਂ 18-20 ਦਿਨ ਦੇ ਵਿੱਚ ਪਨੀਰੀ ਤਿਆਰ ਕਿਵੇਂ ਹੋ ਸਕਦੀ ਆ।
ਪਹਿਲਾਂ ਮੈਂ ਜਾਣਕਾਰੀਆਂ ਸ਼ੇਅਰ ਕੀਤੀਆਂ, ਤਿਆਰ ਹੋਈ ਵੀ ਪਨੀਰੀ ਦਿਖਾਉਣੀ ਆ ਤੁਹਾਨੂੰ ਕਿ ਕਿੰਨੀ ਜਲਦੀ ਜਿਹੜੀ ਪਨੀਰੀ ਉਹ ਤਿਆਰ ਹੁੰਦੀ ਆ, ਕਿਵੇਂ ਇਹਦੀ ਗਰੋਥ ਵੱਧ, ਮਤਲਬ ਦਿਨਾਂ ਦੇ ਵਿੱਚ ਹੀ ਗਰੋਥ ਹੁੰਦੀ ਆ। ਸ਼ੁਰੂ ਦੇ ਵਿੱਚ ਆਪਾਂ ਜਿਹੜਾ ਨੁਕਤਾ ਖਾਸ ਧਿਆਨ ਰੱਖਣਾ ਹੁੰਦਾ। ਇਸ ਕਰਕੇ ਦੂਸਰਾ ਨੁਕਤਾ ਇਹੀ ਹੈ ਕਿ ਆਪਾਂ ਜਿਹੜੀ ਪਨੀਰੀ ਇਹਦੀ 25-28 ਦਿਨ ਦੀ, ਮਤਲਬ 30 ਦਿਨ ਤੋਂ ਵੱਡੀ ਕਿਸੇ ਹਾਲਤ 'ਚ ਨਹੀਂ ਹੋਣ ਦੇਣੀ। ਜਿਵੇਂ ਜਿਵੇਂ ਪਨੀਰੀ ਵੱਡੀ ਹੋਊ, ਤੁਹਾਡਾ ਝਾੜ ਫਿਰ ਮੀਡੀਅਮ ਜਿੰਨਾ ਐਵਰੇਜ ਝਾੜ ਆ ਉਹਦੇ ਬਰਾਬਰ ਰਹੂਗਾ, ਟੌਪ ਦਾ ਝਾੜ ਨਹੀਂ ਤੁਸੀਂ ਲੈ ਸਕਦੇ। ਤੀਸਰਾ ਇਹ ਕਿ ਆਪਾਂ ਇਹਨੂੰ ਬਿਰਲਾ ਨਹੀਂ ਲੱਗਣ ਦੇਣਾ, ਬਹੁਤ ਵਧੀਆ ਤਰੀਕੇ ਦੇ ਨਾਲ ਲੇਬਰ ਦੇ ਕੋਲੇ ਧਿਆਨ ਦੇ ਨਾਲ ਆਪਾਂ ਇਹਨੂੰ ਸੰਘਣਾ ਲਵਾਉਣਾ, ਕਿਉਂਕਿ ਫੋਟ ਇਹਦੀ ਹਿਸਾਬ ਸਿਰ ਹੁੰਦੀ ਆ, ਘੱਟ ਸਮੇਂ ਦੀ ਕਿਸਮ ਆ, ਫਿਰ ਆਪਾਂ ਨੂੰ ਖਾਦਾਂ ਵੱਧ ਪਾਉਣੀਆਂ ਪੈਂਦੀਆਂ ਨੇ। ਇਸ ਕਰਕੇ ਪੂਰਾ ਸੰਘਣਾ ਲੱਗੇ, ਘੱਟੋ ਘੱਟ 6-7 ਕਿੱਲੋ ਬੀਜ ਦੇ ਨਾਲ, 8 ਕਿੱਲੋ ਬੀਜ ਦੇ ਨਾਲ 1 ਏਕੜ ਲੱਗਣਾ ਚਾਹੀਦਾ। 2.5 ਕਿੱਲੋ ਮਰਲੇ ਦਾ ਬੀਜ ਹੁੰਦਾ, 3-3 ਮਰਲਿਆਂ ਦਾ, 2.5-3 ਮਰਲੇ ਦਾ 1 ਏਕੜ ਲੱਗਣਾ ਚਾਹੀਦਾ। ਇਹ ਜ਼ਰੂਰੀ ਨੁਕਤੇ ਨੇ, ਇਹ ਤਿੰਨ ਮੁੱਖ ਜ਼ਰੂਰੀ ਨੁਕਤੇ ਆ ਕਿ ਇੱਕ ਤਾਂ ਆਪਾਂ ਲਵਾਈ ਇਹਦੀ ਜੁਲਾਈ 'ਚ ਕਰਨੀ ਆ, 5 ਜੁਲਾਈ ਤੋਂ ਬਾਅਦ ਘੱਟੋ ਘੱਟ ਲਵਾਈ ਹੋਣੀ ਚਾਹੀਦੀ ਹੈ। ਉਦੋਂ ਅਗੇਤੀ ਲਵਾਈ ਦੇ ਵਿੱਚ ਆਪਾਂ ਨੂੰ ਇਹਦਾ ਪੂਰਾ ਟੌਪ ਦਾ ਝਾੜ ਨਹੀਂ ਮਿਲਦਾ। 5 ਜੁਲਾਈ ਤੋਂ ਲੈ ਕੇ 20 ਜੁਲਾਈ, 25 ਜੁਲਾਈ ਤੱਕ ਵੀ ਤੁਸੀਂ ਇਹਦੀ ਲਵਾਈ ਕਰ ਸਕਦੇ। ਕਈ ਵਾਰ ਐਮਰਜੈਂਸੀ ਦੇ ਵਿੱਚ ਅਗਸਤ ਦੇ ਵਿੱਚ ਵੀ ਕਿਸਾਨ ਵੀਰਾਂ ਨੇ, ਜਿਵੇਂ ਪਿਛਲੇ ਸਾਲ ਝੋਨਾ ਕਈ ਥਾਵਾਂ 'ਤੇ ਖਰਾਬ ਹੋਇਆ ਸੀ, ਉਹ ਵੀ ਲਵਾਈ। ਇਹਦੀ ਖਾਸੀਅਤ ਹੈ ਕਿ ਘੱਟ ਸਮੇਂ ਦੇ ਵਿੱਚ ਘੱਟ ਇਹਨੇ ਪਰਾਲੀ ਪੈਦਾ ਕਰਨੀ ਆ, ਘੱਟ ਪਾਣੀ ਦੀ ਖਪਤ ਲੈਣੀ ਆ, ਘੱਟ ਆਪਣਾ ਖਰਚਾ ਲੈਣਾ। ਇੱਕ ਸਪਰੇਅ ਵੀ ਆਪਣੀ ਬਚ ਜਾਂਦੀ ਹੈ ਇਹ 'ਚ, ਦੋ ਸਪਰੇਆਂ ਤੱਕ ਵੀ ਬਚ ਜਾਂਦੀਆਂ ਪੂਸਾ 44 ਦੇ, ਡੋਗਰ ਪੂਸਾ ਦੇ ਬਰਾਬਰ। ਸੋ ਇਸ ਕਰਕੇ ਇਹ ਕਿਸਮ ਨੂੰ ਆਪਾਂ ਤਰਜੀਹ ਦਈਏ। ਇਹਦੀ ਕਿਸਮ ਦੀ ਕਿਸਾਨ ਵੀਰ ਹੁਣ ਵੀ ਜਿਹੜੀ ਹੈਗੀ ਆ ਪਨੀਰੀ ਦੀ ਤੁਸੀਂ ਬਿਜਾਈ ਕਰਨਾ ਚਾਹੁੰਦੇ ਆ, ਉਹ ਤੁਸੀਂ ਬਿਜਾਈ ਕਰ ਸਕਦੇ ਆ, ਕਿਉਂਕਿ 20-25 ਦਿਨ ਦੇ ਵਿੱਚ ਇਹਦੀ ਪਨੀਰੀ ਤਿਆਰ ਹੋ ਜਾਂਦੀ ਆ ਅਤੇ ਆਪਣੀ ਜਿਹੜੀ ਖੇਚਲ ਖਰਚਾ ਬਹੁਤ ਬਚਤ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।